ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜੋ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਵਾਂਗੂ ਪੁਲਿਸ ਨੇ ਰੇਡ ਕੀਤਾ, ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ। ਯਾਦ ਰਹੇ ਕਿ ਆਪਾਂ ਆਪਣੇ ਸਭ ਦੇ ਪਰਿਵਾਰ ਨੇ, ਬਿਕਰਮ ਮਜੀਠੀਆ ਦੀ ਜਿਹੜੀ ਵਾਈਫ ਹੈ, ਉਹ ਪੰਜਾਬ ਦੀ ਇੱਕ ਚੁਣੀ ਹੋਈ ਐਮਐਲਏ ਆ, ਉਹਦੇ ਦੋ ਛੋਟੇ ਛੋਟੇ ਬੱਚੇ ਨੇ। ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ, ਇਹ ਇਹਦਾ ਮਕਸਦ ਸਿਰਫ ਇੱਕ ਆ ਕਿ ਦਹਿਸ਼ਤ ਪਾਉਣੀ ਆ ਸਾਰੇ ਪੰਜਾਬ ਦੇ ਵਿੱਚ, ਵਿਰੋਧੀਆਂ ਨੂੰ ਇੱਕ ਸੁਨੇਹਾ ਦੇਣਾ ਕਿ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ, ਡਾਕਾ ਮਾਰ ਕੇ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਭੈ-ਭੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ। ਇਹ ਕਰਤੂਤ ਹੈ ਭਗਵੰਤ ਮਾਨ ਦੀ ਔਰ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ। ਇਹ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ। ਔਰ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ, ਪੁਲਿਸ ਰਾਜ। ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ। ਪੰਜਾਬ ਦੇ ਥਾਣਿਆਂ ਵਿੱਚ, ਸੀਆਈਏ ਸਟਾਫਾਂ ਵਿੱਚ ਨੌਜਵਾਨਾਂ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਕੇ ਥਰਡ ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਵਾ, ਲੇਕਿਨ ਸਰਕਾਰ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ, ਇਹ ਅਗਰ ਵਿਜੀਲੈਂਸ, ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਜਾਂ ਈਵਨ ਆਪਣੇ ਦੇਸ਼ ਵਿੱਚ ਵੀ, ਤੁਸੀਂ ਇਹ ਕਹਿਣਾ ਚਾਹੁੰਦੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਆ ਬਿਕਰਮ ਮਜੀਠੀਆ ਨੇ, ਤੇ ਉਹਦੀ ਤੁਸੀਂ ਪੂਰੀ ਤਹਿਕੀਕਾਤ ਕਰੋ, ਕੁਐਸਚਨਿੰਗ ਕਰੋ, ਉਹਦੇ ਤੋਂ ਸਬੂਤ ਮੰਗੋ, ਉਹਦੇ ਤੋਂ ਵੇਰਵਾ ਮੰਗੋ, ਉਹਦੇ ਤੋਂ ਸਾਰੇ ਬੈਂਕ ਅਕਾਊਂਟ ਵੈਸੇ ਪੁਲਿਸ ਲੈ ਸਕਦੀ ਹੈ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ। ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਸੀਗਾ, ਉਹ ਸਾਰਾ ਚੱਕ ਕੇ ਸ਼ਾਇਦ ਮੋਹਾਲੀ ਦੀ ਅਦਾਲਤ ਵਿੱਚ ਰੱਖ ਦਿੱਤਾ ਸੀਗਾ। ਅਦਾਲਤ ਦੀ ਮਰਜ਼ੀ ਆ, ਉਹਨਾਂ ਨੂੰ ਤਲਬ ਕਰੇ, ਉਹਨਾਂ ਨੂੰ ਜੇਲ੍ਹ ਭੇਜੇ, ਲੇਕਿਨ ਜਿਹੜਾ ਇਹ ਪੁਲਿਸ ਦਾ ਇਸ ਤਰ੍ਹਾਂ ਨਾਲ ਕੰਧਾਂ ਟੱਪ ਕੇ ਤੀਹ ਤੀਹ ਆਦਮੀਆਂ ਦੀ ਜਾ ਕੇ ਦਹਿਸ਼ਤ ਪਾਉਣਾ, ਔਰ ਇਹਨਾਂ ਦੇ ਕੋਲ ਕੋਈ ਵਾਰੰਟ ਨਹੀਂਗਾ। ਯਾਦ ਰਹੇ, ਜਦੋਂ ਮੈਨੂੰ ਅਰੈਸਟ ਕੀਤਾ ਸੀ ਮੇਰੇ ਚੰਡੀਗੜ੍ਹ ਦੇ ਘਰੋਂ, ਮੈਂ ਬਹੁਤ ਵਾਰ ਪੁੱਛਿਆ ਪੁਲਿਸ ਨੂੰ, ਫਾਜ਼ਿਲਕਾ ਤੋਂ ਚੱਲ ਕੇ ਆਏ ਸੀਗੇ, ਕਿ ਤੁਹਾਡੇ ਕੋਲ ਕੋਈ ਸਰਚ ਵਾਰੰਟ ਹੈ, ਤੁਹਾਡੇ ਕੋਲ ਮੈਨੂੰ ਅਰੈਸਟ ਕਰਨ ਦਾ ਕੋਈ ਵਾਰੰਟ ਹੈ? ਕੁਝ ਨਹੀਂ ਸੀਗਾ। ਇਹ ਗੈਰ ਕਾਨੂੰਨੀ ਆ। ਔਰ ਜੋ ਕੁਝ ਪਿਛਲੇ ਸਮੇਂ 'ਚ ਭਗਵੰਤ ਮਾਨ ਦੀ ਸਰਕਾਰ ਨੇ ਬਦਲਾਖੋਰੀ ਦੇ ਤਹਿਤ ਜਿੰਨੇ ਮੁਕੱਦਮੇ ਦਰਜ ਕੀਤੇ, ਬਹੁਤੇ ਮੁਕੱਦਮੇ ਖਾਰਜ ਹੋ ਚੁੱਕੇ ਨੇ, ਬਹੁਤੇ ਮੁਕੱਦਮੇ ਪੰਜਾਬ ਹਰਿਆਣਾ ਹਰਿਆਣਾ ਹਾਈ ਕੋਰਟ ਨੇ ਕੁਐਸ਼ ਕਰ ਚੁੱਕੇ ਨੇ। ਜਿਹੜਾ ਮੇਰੇ ਤੇ ਡਰੱਗਸ ਦਾ ਇਹਨਾਂ ਨੇ ਝੂਠਾ ਮੁਕੱਦਮਾ ਬਣਾਇਆ ਸੀ ਨੌਂ ਸਾਲ ਪੁਰਾਣਾ, ਉਹਦੀ ਟ੍ਰਾਇਲ ਸਟੇ ਕੀਤੀ ਹੋਈ ਹੈ ਸੁਪਰੀਮ ਕੋਰਟ ਆਫ ਇੰਡੀਆ ਨੇ, ਔਰ ਸੁਪਰੀਮ ਕੋਰਟ ਤੋਂ ਭੱਜ ਰਹੀ ਪੰਜਾਬ ਸਰਕਾਰ, ਉੱਥੇ ਪੇਸ਼ ਨਹੀਂ ਹੋ ਰਹੀ। ਹੁਣ ਛੁੱਟੀਆਂ ਤੋਂ ਬਾਅਦ ਉਹ ਕੇਸ ਲੱਗੇਗਾ। ਲੇਕਿਨ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਆ ਬੜੇ ਭਗਵੰਤ ਮਾਨ ਲਈ ਬਹੁਤ ਇਹ ਕਾਇਰਤਾ ਦਾ ਕੰਮ ਹੈ, ਕੋਈ ਦਲੇਰੀ ਨਹੀਂ ਗੀ। ਤੁਸੀਂ ਪੰਜਾਬ ਦਾ ਦੀ ਪੁਲਿਸ ਦਾ ਤੇ ਅਮਲੇ ਦੇ ਸਹਾਰਾ ਲੈ ਕੇ ਤੇ ਆਪਣੇ ਵਿਰੋਧੀਆਂ ਦੇ ਉੱਤੇ ਹਮਲੇ ਕਰ ਰਹੇ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ, ਕਦੀ ਕਿਸੇ ਬੋਕਰ ਪਾਰਟੀ ਦੀ ਜਾਂਚ ਕਰਾਈ ਵਿਜੀਲੈਂਸ ਤੋਂ? ਜਿਹੜੇ ਵੱਡੇ ਵੱਡੇ ਆਈਏਐਸ ਅਫਸਰ ਜਿਨ੍ਹਾਂ ਨੇ ਕਰੋੜਾਂ, ਸੈਂਕੜੇ ਕਰੋੜਾਂ ਰੁਪਏ ਪੰਜਾਬ ਦੇ ਲੁੱਟ ਲਏ ਨੇ, ਬਹੁਤ ਵੱਡੇ ਵੱਡੇ ਘੁਟਾਲੇ ਹੋ ਰਹੇ ਨੇ, ਐਕਸਾਈਜ਼ ਦਾ ਘੁਟਾਲਾ ਹੋ ਰਿਹਾ ਪੰਜਾਬ ਦੇ ਵਿੱਚ, ਜੀਐਸਟੀ ਦਾ ਘੁਟਾਲਾ ਹੋ ਰਿਹਾ। ਦੇਖੋ, ਆਈਏਐਸ ਅਫਸਰਾਂ ਦੇ ਪਰਿਵਾਰਾਂ ਨੇ ਇੱਕ ਜ਼ਮੀਨ ਐਕਵਾਇਰ ਹੋਣੀ ਸੀ ਮੋਹਾਲੀ ਦੇ ਵਿੱਚ, ਬੜੀ ਇੰਪੋਰਟੈਂਟ, ਕੀਮਤੀ, ਉਹਦੇ 'ਚ ਫਰਜ਼ੀ ਅਮਰੂਦਾਂ ਦੇ ਬਾਗ ਦਿਖਾਏ ਸੀਗੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ, ਵਿਜੀਲੈਂਸ ਨੇ ਤਹਿਕੀਕਾਤ ਵੀ ਕਰ ਲਈ ਸੀਗੀ, ਮਸਲਾ ਵੀ ਸਾਰਾ ਇਕੱਠਾ ਕਰ ਲਿਆ, ਲੇਕਿਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸੋ ਇਹਦਾ ਮਤਲਬ ਪੱਖ ਕਾ ਪੱਖ ਪੱਖਪਾਤੀ ਕਾਰਵਾਈ ਪੰਜਾਬ ਦੀ ਪੁਲਿਸ ਦੀ, ਵਿਜੀਲੈਂਸ ਦੀ, ਭਗਵੰਤ ਮਾਨ ਦੀ ਸਰਕਾਰ ਦੀ ਹੋ ਰਹੀ ਹੈ। ਔਰ ਕੇਜਰੀਵਾਲ, ਆਪਾਂ ਸਾਰੇ ਜਾਣਦੇ ਕਿ ਬਿਕਰਮ ਮਜੀਠੀਆ ਇੱਕ ਵੋਕਲ ਕ੍ਰਿਟਿਕ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਕੋਈ ਮਤਭੇਦ ਹੋ ਸਕਦੇ, ਆਈਡੀਓਲੋਜੀਕਲ ਡਿਫਰੈਂਸਸ, ਪਰ ਮੈਂ ਇਹ ਸਮਝਦਾ ਕਿ ਅੱਜ ਕੱਲ੍ਹ ਇਹ ਮੈਨੂੰ ਨਹੀਂ, ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੂਹਰੇ ਆਣ ਕੇ ਬਿਕਰਮ ਮਜੀਠੀਏ ਦੇ ਹੋਏ ਇਸ ਬਦਲਾਖੋਰੀ ਦੇ ਜੋ ਉਹਨਾਂ ਨੇ ਰੇਡ ਕੀਤਾ ਵਾ, ਗੈਰ ਕਾਨੂੰਨੀ ਕੀਤਾ ਵਾ ਔਰ ਉਹਦੇ ਤੇ ਦਹਿਸ਼ਤ ਪਾਉਣ ਦੇ ਨਜ਼ਰੀਏ ਨਾਲ ਕੀਤਾ, ਉਹਦੇ ਬੱਚਿਆਂ ਤੇ ਉਹਦੀ ਉਹਦੀ ਘਰਵਾਲੀ ਨੂੰ ਭੈਭੀਤ ਕਰਨ ਦੇ ਨਜ਼ਰੀਏ ਨਾਲ ਕੀਤਾ, ਇਹ ਸਾਰੇ ਆਗੂਆਂ ਨੂੰ ਆਣ ਕੇ ਉੱਥੇ ਮੂਹਰੇ ਕੰਡੈਮ ਕਰਨਾ ਚਾਹੀਦਾ, ਨਿਖੇਧੀ ਕਰਨੀ ਚਾਹੀਦੀ ਆ ਔਰ ਇਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੀ, ਇਸ ਪੁਲਿਸ ਰਾਜ ਦਾ, ਇਸ ਪੁਲਿਸ ਸਟੇਟ ਦਾ ਦੱਬ ਕੇ ਵਿਰੋਧ ਕਰਨਾ ਚਾਹੀਦਾ, ਕਿਉਂਕਿ ਅੱਜ ਬਿਕਰਮ ਮਜੀਠੀਆ ਨਾਲ ਹੋਇਆ ਵਾ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋ ਸਕਦਾ। ਇਕੱਲੇ ਆਗੂਆਂ ਦੀ ਗੱਲ ਨਹੀਂ, ਥੱਲੇ ਜਨਤਾ ਨਾਲ ਹੋ ਸਕਦਾ ਵਾ। ਔਰ ਇੱਕ ਛੋਟੀ ਜਿਹੀ ਇਲੈਕਸ਼ਨ ਕਾਹਦੀ ਜਿੱਤ ਲਈ ਹੈ, ਭੂਤਰ ਗਏ ਨੇ ਫਿਰ। ਔਰ ਜਿਹੜਾ ਅਸਲ ਮੈਂਡੇਟ ਸੀਗਾ ਉਹ ਲੋਕ ਸਭਾ ਦਾ ਸੀਗਾ, ਤੇਰਾਂ ਤੋਂ ਦਸ ਸੀਟਾਂ ਹਾਰ ਕੇ ਕੋਈ ਸਬਕ ਨਹੀਂ ਸਿੱਖਿਆ। ਆਹ ਤਾਂ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਜਿੱਤੀ ਆ, ਆਪਾਂ ਸਾਰੇ ਜਾਣਦੇ ਕਿ ਇੱਕ ਜਿਮਨੀ ਚੋਣ ਸਰਕਾਰ ਵਾਸਤੇ ਸਾਰਾ ਅਮਲਾ, ਪੈਸਾ, ਆ ਜਿਹੜਾ ਕਹਿੰਦੇ ਯੁੱਧ ਨਸ਼ੇ ਵਿਰੁੱਧ ਫਰਾਡ, ਸ਼ਰਾਬ ਔਰ ਪਤਾ ਨਹੀਂ ਕੀ ਰਾਸ਼ਨ ਤੇ ਕੱਪੜੇ ਵੰਡਦੇ ਸਾਰੇ ਤੁਸੀਂ ਸਾਰਿਆਂ ਨੇ ਫੜ ਲਏ। ਗ੍ਰੋਸ ਮਿਸਯੂਜ਼ ਕਰਕੇ ਇੱਕ ਲੁਧਿਆਣਾ ਦੀ ਬਾਈ ਇਲੈਕਸ਼ਨ ਜਿਮਨੀ ਚੋਣ ਜਿੱਤ ਕੇ ਇਹ ਦੁਬਾਰਾ ਫਿਰ ਲੋਕਾਂ ਨੂੰ ਦਿਖਾਉਣੇ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦਿਆਂਗੇ। ਅੱਛਾ, ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਤੂੰ ਬਿਕਰਮ ਮਜੀਠੀਆ ਤੋਂ ਮਾਫੀ ਮੰਗੀ ਹੋਈ ਹੈ, ਜੇ ਤੂੰ ਐਡਾ ਹੀ ਦਲੇਰ ਸੀ ਤੇ ਜੇ ਬਿਕਰਮ ਮਜੀਠੀਆ ਐਡਾ ਹੀ ਵੱਡਾ ਗੁਨਾਹਗਾਰ ਸੀਗਾ ਤੇ ਫਿਰ ਉਸ ਡੈਫਾਮੇਸ਼ਨ ਕੇਸ ਵਿੱਚ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਮਾਫੀ ਕਿਉਂ ਮੰਗੀ ਹੈ? ਇਹਦਾ ਮਤਲਬ ਆ ਕਿ ਹੁਣ ਪੁਲਿਸ ਦੇ ਰਾਹੀਂ ਆਪਣੀ ਜੋ ਨਫ਼ਰਤ ਇਹਨਾਂ ਦੇ ਮਨਾਂ ਦੇ ਵਿੱਚ ਹੈ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੱਢ ਰਹੇ ਨੇ। ਔਰ ਜਦੋਂ ਬੀਜੇਪੀ ਦੀ ਸਰਕਾਰ ਇਹਨਾਂ ਨੂੰ ਉੱਥੇ ਦਿੱਲੀ ਫੜਦੀ ਹੈ, ਈਡੀ ਤੇ ਸੀਬੀਆਈ ਇਹਨਾਂ ਦੇ ਜਾਂਚ ਕਰਦੀ, ਹਾਲਾਂਕਿ ਇਹਨਾਂ ਦੇ ਘੁਟਾਲੇ ਬਹੁਤ ਵੱਡੇ ਨੇ। ਇਹਨਾਂ ਚਲੋ ਬਿਕਰਮ ਮਜੀਠੀਆ ਜਾਂ ਪੰਜਾਬ ਦੇ ਤਾਂ ਕੁਝ ਲੱਖਾਂ ਦੇ ਜਾਂ ਕੁਝ ਇੱਕ ਦੋ ਚਾਰ ਕਰੋੜ ਰੁਪਏ ਦਾ ਕੱਢਣਗੇ ਗੱਲਾਂ, ਉੱਥੇ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਨੇ, ਦੋ ਹਜ਼ਾਰ ਕਰੋੜ ਰੁਪਏ ਦਾ ਸ਼ਰਾਬ ਘੁਟਾਲਾ, ਦੋ ਹਜ਼ਾਰ ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ, ਜਿਹਦੇ ਚ ਇਹਨਾਂ ਨੇ ਫਿਰ ਅੰਦਰ ਜਾਣਾ ਜੇਲ੍ਹਾਂ 'ਚ, ਔਰ ਇਹਨਾਂ ਦੀਆਂ ਜ਼ਮਾਨਤਾਂ ਡੇਢ ਡੇਢ ਸਾਲ ਸਿਸੋਡੀਆ ਤੇ ਸਤਿੰਦਰ ਜੈਨ ਤੇ ਈਵਨ ਅਰਵਿੰਦ ਕੇਜਰੀਵਾਲ ਲੰਬਾ ਸਮਾਂ ਜੇਲ੍ਹ 'ਚ ਰਹੇ, ਸੁਪਰੀਮ ਕੋਰਟ ਤੋਂ ਜ਼ਮਾਨਤਾਂ ਹੋਈ। ਇਹਦਾ ਮਤਲਬ ਕੁਝ ਤਾਂ ਉਹਨਾਂ ਘੁਟਾਲਿਆਂ ਦੇ ਵਿੱਚ ਹੋਊਗਾ ਜਿਹੜਾ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ, ਲੇਕਿਨ ਉਹਨੂੰ ਬਦਲਾਖੋਰੀ ਕਹਿੰਦੇ ਨੇ ਔਰ ਆਪਣੇ ਆਪ ਨੂੰ ਫਿਰ ਹਿੱਕ ਥਾਪੜ ਥਾਪੜ ਕੇ ਕਹੀ ਜਾਂਦੇ ਸੀ ਕੱਟੜ ਇਮਾਨਦਾਰ ਹੈ। ਸਾਰੇ ਦੇਸ਼ ਵਿੱਚ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਾ। ਦਿੱਲੀ ਦੀ ਇਲੈਕਸ਼ਨ ਲੋਕਾਂ ਨੇ ਉੱਥੋਂ ਹਰਾ ਚੁੱਕੇ ਨੇ, ਕੇਜਰੀਵਾਲ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ, ਸਿਸੋਡੀਆ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਨੇ, ਲੇਕਿਨ ਕੋਈ ਇਸ ਗੱਲ ਦਾ ਅਹਿਸਾਸ ਨਹੀਂਗਾ। ਉੱਥੇ ਕਹਿੰਦੇ ਬਦਲਾਖੋਰੀ ਕਰ ਰਹੀ ਬੀਜੇਪੀ, ਤੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਆਖੇ ਪੁਲਿਸ ਤੇ ਆਪਣੇ ਵਿਰੋਧੀਆਂ ਤੇ, ਚਾਹੇ ਕੋਈ ਆ, ਚਾਹੇ ਉਹ ਖਹਿਰਾ ਵਾ, ਚਾਹੇ ਉਹ ਬਾਜਵਾ, ਦੇਖੋ ਲੀਡਰ ਆਫ ਆਪੋਜੀਸ਼ਨ ਦੇ ਖਿਲਾਫ ਸਿਰਫ ਬੋਲਣ ਤੇ ਇੱਕ ਮੁ- ਮੁਕੱਦਮਾ ਦਰਜ ਕਰਕੇ ਉਹਨੂੰ ਸੱਦਿਆ ਜਾ ਰਿਹਾ ਵਾ, ਚਾਹੇ ਉਹ ਹੁਣ ਬਿਕਰਮ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਆ। ਇੱਥੇ ਕਹਿੰਦੇ ਬਦ ਇੱਥੇ ਕਹਿੰਦੇ ਇਹ ਬੇਈਮਾਨ ਲੋਕ ਨੇ। ਇੱਥੇ ਦੋਗਲੀ ਨੀਤੀ ਹੋ ਗਈ ਨਾ। ਉੱਥੇ ਬੀਜੇਪੀ ਜਦੋਂ ਇਹਨਾਂ ਨੂੰ ਫੜਦੀ ਆ ਵੱਡੇ ਵੱਡੇ ਘੁਟਾਲਿਆਂ 'ਚ, ਕਹਿੰਦੇ ਹਮ ਕੱਟੜ ਇਮਾਨਦਾਰ ਹੈ, ਹਮਾਰੇ ਸਾਥ ਬਦਲਾਖੋਰੀ ਕਰ ਰਹੀ ਬੀਜੇਪੀ। ਤੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਅਸੀਂ ਜਿਹੜੇ ਵਿਰੋਧੀਆਂ ਨੂੰ ਵਿਜੀਲੈਂਸ ਤੇ ਪੁਲਿਸ ਰਾਹੀਂ ਗ੍ਰਿਫਤਾਰ ਕਰ ਰਹੇ ਆ, ਇਹ ਸਾਰੇ ਬੇਈਮਾਨ ਲੋਕ ਨੇ। ਮਤਲਬ ਕੱਲੇ ਤੁਸੀਂ ਸਾਫ਼ ਸੁਥਰੇ ਦੁੱਧ ਧੋਤੇ ਰਹੇ। ਕਦੀ ਕਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਵਾ? ਉਹਦੀ ਪੂਰੀ ਵੈਰੀਫਾਈਡ ਵੀਡੀਓ ਗਵਰਨਰ ਪੰਜਾਬ ਨੇ ਫੋਰੈਂਸਿਕ ਲੈਬ ਤੋਂ ਤੁਹਾਡੇ ਕੋਲ ਪਈ ਆ। ਆਉਣ ਵਾਲੇ ਸਮੇਂ ਸਰਕਾਰਾਂ ਸਾਰੇ ਮੁਕੱਦਮੇ ਖੋਲਣਗੀਆਂ। ਕਦੀ ਸਰਾਰੀ ਦੇ ਖਿਲਾਫ ਐਕਸ਼ਨ ਲਿਆ? ਕਦੀ ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਐਕਸ਼ਨ ਲਿਆ, ਜਿਹਨੇ ਐਨਆਰਆਈ ਦੀ ਕੋਠੀ ਸ- ਅਹ ਨਜਾਇਜ਼ ਕਬਜ਼ਾ ਕੀਤਾ ਸੀ? ਕਦੀ ਲਾਲਜੀਤ ਭੁੱਲਰ ਦੇ ਬਾਰੇ, ਜਿਸ ਨੇ ਹੁਣ ਇੱਕ ਬਹੁਤ ਅੱਛਾ ਐਨਆਰਆਈ ਪਰਿਵਾਰ, ਉਹਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ, ਉਹ ਵਿਚਾਰੀ ਅਹ, ਠੋਕਰਾਂ ਖਾਂਦੀ ਫਿਰਦੀ ਇੱਕ ਔਰਤ ਬਾਹਰੋਂ ਆਣ ਕੇ, ਅਹ, ਸ਼ਾਇਦ ਕੈਨੇਡਾ ਤੋਂ ਆ ਕੇ ਇੱਥੇ ਜਾਂ ਅਮਰੀਕਾ ਤੋਂ ਆਣ ਕੇ ਇੱਥੇ ਲੜ ਰਹੀ ਹੈ ਵਿਚਾਰੀ। ਕਦੀ ਲਾਲਜੀਤ ਭੁੱਲਰ ਦੇ ਖਿਲਾਫ ਕੋਈ ਵਿਜੀਲੈਂਸ ਦੀ ਜਾਂਚ ਕੀਤੀ? ਜਾਂ ਤੁਹਾਡੇ ਐਮਐਲਏ, ਮਤਲਬ ਸੌਰੀ ਟੂ ਸੇ, ਤੁਸੀਂ ਆਪੇ ਕਹਿੰਦੇ ਕਿ ਸਧਾਰਨ ਘਰਾਂ ਦੇ ਮੁੰਡੇ ਨੇ, ਹੁਣ ਦੋ ਦੋ ਕਿੱਲਿਆਂ ਦੀ, ਚਾਰ ਚਾਰ ਕਿੱਲਿਆਂ ਦੀ, ਛੇ ਛੇ ਕਿੱਲਿਆਂ ਦੀ ਅਹ, ਕੋਠੀਆਂ ਬਣ ਰਹੀਆਂ ਨੇ ਔਰ ਸਾਰੇ ਐਮਐਲਏ ਨੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਾਪਰਟੀ ਬਣਾਤੀ। ਕਦੀ ਕਿਸੇ ਨੇ ਵਿਜੀਲੈਂਸ ਉਹਨਾਂ ਵੱਲ ਜਾਂਚ ਕਰਨ ਦੀ ਕੋਸ਼ਿਸ਼ ਕੀਤੀ? ਕਦੇ ਨਹੀਂ ਕੀਤੀ। ਔਰ ਸਾਰੇ ਪੰਜਾਬ ਦੇ ਥਾਣਿਆਂ 'ਚ, ਸਾਰੇ ਪੰਜਾਬ ਦੀ ਤਹਿਸੀਲਾਂ ਦੇ ਵਿੱਚ ਲੋਕਾਂ ਦੀ ਦਰਜਾ ਬਦਰਜਾ ਲੁੱਟ ਹੋ ਰਹੀ ਆ। ਹਰ ਸਰਕਾਰੀ ਦਫ਼ਤਰ ਦੇ ਵਿੱਚ ਅ, ਰੱਜ ਕੇ ਅਫਸਰ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਕਰ ਰਹੇ, ਉਹਨਾਂ ਦੇ ਖਿਲਾਫ ਕਿਸੇ ਨੇ ਕੋਈ ਐਕਸ਼ਨ ਨਹੀਂ ਲੈਣਾ। ਔਰ ਬਹੁਤ ਸਾਰੇ ਇਲਜ਼ਾਮ ਸੰਗੀਨ, ਸੀਰੀਅਸ ਇਹਨਾਂ ਸਾਰੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਉੱਤੇ ਲੱਗੇ, ਲੇਕਿਨ ਕਿਸੇ ਦੇ ਖਿਲਾਫ ਨਹੀਂ ਕੀਤੀ। ਚੁਣ ਚੁਣ ਕੇ ਬਿਕਰਮ ਮਜੀਠੀਏ ਨੂੰ ਗ੍ਰਿਫਤਾਰ ਕਰਨਾ, ਰੇਡ ਕਰਨਾ ਮਤਲਬ ਹੈ ਕਿ ਖਬਰਦਾਰ ਜੇ ਪੰਜਾਬ ਦੇ ਵਿੱਚ ਕੋਈ ਹੋਰ ਬੋਲਿਆ। ਖੈਰੇ ਦੇ ਖਿਲਾਫ ਕੰਧਾਂ ਟੱਪ ਕੇ ਸਵੇਰੇ ਚਾਰ ਪੰਜ ਵਜੇ ਤੜਕੇ ਹਨੇਰੇ 'ਚ ਅੰਦਰ ਵੜਨਾ ਬਿਨਾਂ ਵਾਰੰਟਾਂ ਤੋਂ ਮਤਲਬ ਸੀਗਾ ਖਬਰਦਾਰ। ਔਰ ਮੈਨੂੰ ਟੀਵੀ ਵਾਲੇ ਔਰ ਕਈ ਵਾਰੀ ਲੋਕ ਪੁੱਛਦੇ ਇੰਟਰਵਿਊ 'ਚ ਕਿ ਜੀ ਆਪੋਜੀਸ਼ਨ ਕੋਈ ਬੋਲਦੀ ਕਿਉਂ ਨਹੀਂ? ਇਸੇ ਕਰਕੇ ਨਹੀਂ ਨਾ ਬੋਲਦੀ। ਅੱਜ ਉਹਦੇ ਬੱਚੇ ਨੇ, ਉਹਦੀ ਅਹ, ਉਹਦੀ ਘਰਵਾਲੀ ਆ ਉੱਥੇ ਇਲੈਕਟਡ ਐਮਐਲਏ, ਉਹਦਾ ਪਰਿਵਾਰ ਹੈ। ਅੱਜ ਜਿਹੜਾ ਸਾਰਾ ਪੰਜਾਬ ਇਹ ਦ੍ਰਿਸ਼ ਦੇਖ ਰਿਹਾ ਲਾਈਵ, ਉਹਨਾਂ ਨੇ ਦਿਖਾਇਆ ਸਾਰਾ ਕਿਵੇਂ ਉਹਨਾਂ ਦੇ ਘਰ ਵਿੱਚ ਤੀਹ ਆਦਮੀ ਅੰਦਰ ਵੜ ਕੇ ਬਿਨਾਂ ਸਰਚ ਵਾਰੰਟ ਤੋਂ, ਬਿਨਾਂ ਅਰੈਸਟ ਵਾਰੰਟ ਤੋਂ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਕੀਤਾ ਜਾ ਰਿਹਾ ਜਾਂ ਉਹਦੇ ਘਰ।